ਪਾਕਿਸਤਾਨ ਦੇ ਵੱਲੋਂ ਤਿੰਨ ਹਮਲੇ ਜਿਹੜੇ ਆ ਹੁਣ ਤੱਕ ਭਾਰਤ ਦੇ ਉੱਤੇ ਕੀਤੇ ਗਏ ਆ, ਪਰ ਵੱਖ-ਵੱਖ ਥਾਵਾਂ ਦੇ ਉੱਤੇ ਭਾਰਤੀ ਜਿਹੜਾ ਏਅਰ ਡਿਫੈਂਸ ਸਿਸਟਮ ਹੈ, ਉਹਨੇ ਇਹਨਾਂ ਹਮਲਿਆਂ ਨੂੰ ਨਾਕਾਮ ਕੀਤਾ। ਪਠਾਨਕੋਟ ਦੇ ਵਿੱਚ ਏਅਰ ਬੇਸ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤੇ ਜਾਣ ਦੀ ਗੱਲ ਜਿਹੜੀ ਆ ਉਹ ਸਾਹਮਣੇ ਆਈ ਸੀ, ਪਰ ਭਾਰਤ ਦੇ ਵੱਲੋਂ ਉਸ ਨੂੰ ਨਾਕਾਮ ਕੀਤਾ ਗਿਆ। ਕੀ ਹੈ ਪੂਰੀ ਖਬਰ, ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜਿਓ Punjabi point TV ਦੇ ਨਾਲ। ਮੈਂ ਹਰਿੰਦਰ ਬਾਜਵਾ। ਪਾਕਿਸਤਾਨ ਦੇ ਵੱਲੋਂ ਪਠਾਨਕੋਟ ਹਵਾਈ ਬੇਸ ਨੂੰ ਜਿਹੜਾ ਉਹ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਭਾਰਤੀ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਉਹਨਾਂ ਮਿਜ਼ਾਈਲਾਂ ਨੂੰ, ਉਹਨਾਂ ਰਾਕਟਾਂ ਨੂੰ ਰਾਹ ਦੇ ਵਿੱਚ ਹੀ ਜਿਹੜਾ ਆ ਉਹ ਸੁੱਟ ਦਿੱਤਾ ਗਿਆ ਹੈ। ਇਸ ਬਾਰੇ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੀ ਸਕਰੀਨ ਦੇ ਉੱਤੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਪਠਾਨਕੋਟ ਤੇ ਉਸਦੇ ਆਸੇ-ਪਾਸੇ ਜਿਹੜੀਆਂ ਇਹ ਪਾਕਿਸਤਾਨੀ ਜਿਹੜੇ ਮਿਜ਼ਾਈਲਾਂ ਨੇ, ਰਾਕਟ ਨੇ ਜਿਹੜੇ ਡਿੱਗੇ ਨੇਗੇ। ਤੇ ਇਸੇ ਨਾਲ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ। ਪੰਜਾਬ ਪੁਲਿਸ ਕੀ ਕਹਿੰਦੀ ਹੈ? ਕਿਉਂਕਿ ਜੋ ਖਬਰ ਮਿਲੀ ਹੈ ਉਹਦੇ ਅਨੁਸਾਰ ਬੀਤੀ ਰਾਤ ਏਅਰ ਬੇਸ ਦੇ ਉੱਤੇ ਜਿਹੜਾ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਗਿਆ, ਜਿਸ ਨੂੰ ਨਾਕਾਮ ਕਰ ਲਿਆ ਗਿਆ ਹੈ। ਹਮਲੇ ਨੂੰ ਨਾਕਾਮ ਕਰਨ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਇਲਾਕਾ ਉਸ ਨੂੰ ਲਗਾਤਾਰ ਜਿਹੜਾ ਉਸ ਨੂੰ ਘੇਰ ਲਿਆ ਗਿਆ ਤੇ ਉੱਥੇ ਜਾਂਚ ਸ਼ੁਰੂ ਕੀਤੀ ਗਈ ਹੈ, ਖੋਜ ਅਭਿਆਨ ਜਿਹੜਾ ਚਲਾਇਆ ਗਿਆ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਜੇ ਕਿਹਾ ਏਅਰ ਬੇਸ ਹੈ ਜਿਹੜਾ ਉਹ ਵੀ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਦੱਸਿਆ ਜਾਂਦਾ ਹੈ। ਰਾਤ ਸਮੇਂ ਪਾਕਿਸਤਾਨ ਦੇ ਵੱਲੋਂ ਪਠਾਨਕੋਟ ਏਅਰਬੇਸ ਦੇ ਉੱਤੇ ਕੀਤੇ ਗਏ ਹਮਲੇ ਨੂੰ ਲੈ ਕੇ ਭਾਰਤ ਦੇ ਜਿਹੜਾ ਰੱਖਿਆ ਪ੍ਰਣਾਲੀ ਹੈ, ਉਹਨੇ ਜਵਾਬੀ ਕਾਰਵਾਈ ਕੀਤੀ ਅਤੇ ਇਸ ਹਮਲੇ ਨੂੰ ਨਾਕਾਮ ਕਰ ਦਿੱਤਾ ਗਿਆ। ਪਾਕਿਸਤਾਨ ਏਅਰਬੇਸ ਦੇ ਉੱਤੇ ਡਰੋਨ ਹਮਲਾ ਜਿਹੜਾ ਉਹ ਕੀਤਾ ਗਿਆ ਸੀ, ਇਸ ਨੂੰ ਨਾਕਾਮ ਕੀਤਾ ਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜਾ ਉਹ ਡਿੱਗਿਆ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਪੁਲਿਸ ਕੀ ਕਹਿੰਦੀ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
रात को इंसिडेंट्स हुए हैं, उसमें एयरफोर्स स्टेशन के अराउंड कुछ साइटिंग्स हुई हैं, जिसके बाद यहाँ पे जो एंटी एयरक्राफ्ट गन्स हैं या बाकी मैकेनिज्म है, उसको एक्टिवेट किया गया और कुछ ड्रोन्स वगैरह को एंगेज किया गया। उसके बाद आज सुबह से ही हम सर्च कर रहे हैं, तो अभी तक की सर्च में कुछ हमें रिकवरी नहीं हुई है। बट जहाँ जहाँ पे जो वो एरियल ऑब्जेक्ट्स, ऑब्लिक ड्रोन्स जो एंगेज किए गए हैं एयरफोर्स के द्वारा, उन एरियाज़ को हम चेक कर रहे हैं। तो जैसे हमें कुछ रिकवरी होती है तो आपसे शेयर करते हैं। कैजुअल्टी या कोई और जान माल का नुकसान कोई नहीं हुआ जी। जैसे मैंने आपको बताया, बिल्कुल सिचुएशन अंडर कंट्रोल है, तो कोई भी पैनिक करने वाली या डरने वाली बात नहीं है।